ਅੱਜ ਹਲਕਾ ਸ੍ਰੀ ਹਰਗੋਬਿੰਦਪੁਰ ਵਿੱਚ ਪੰਜਾਬ ਬੰਦ ਨੂੰ ਬੇਹੱਦ ਭਰਵਾਂ ਹੁੰਗਾਰਾ ਮਿਲਿਆ, ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਗੁਰਦਾਸਪੁਰ ਦੇ ਜ਼ਿਲ੍ਹਾ ਜ਼ੋਨ ਅਧੀਨ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਦੇ ਆਗੂ ਗੁਰਪ੍ਰੀਤ ਸਿੰਘ ਖਾਨਪੁਰ ਦੀ ਅਗਵਾਈ ਵਿੱਚ ਕੜਾਕੇ ਦੀ ਠੰਡ ਦੇ ਬਾਵਜੂਦ ਲਾਈਟਾਂ ਵਾਲੇ ਚੌਂਕ ਵਿੱਚ ਚੱਕਾ ਜਾਮ ਕੀਤਾ ਗਿਆ। ਇਸ ਦੌਰਾਨ ਕੇਂਦਰ ਸਰਕਾਰ ਵਿਰੁੱਧ ਸਖਤ ਨਾਅਰੇਬਾਜ਼ੀ ਕੀਤੀ ਗਈ। ਇਹ ਜ਼ਿਕਰਯੋਗ ਹੈ ਕਿ ਜਥੇਬੰਦੀ ਨੇ ਸਮਾਜਿਕ ਸੰਵੇਦਨਸ਼ੀਲਤਾ ਦਿਖਾਉਂਦੇ ਹੋਏ ਵਿਆਹ ਵਾਲੀਆਂ ਗੱਡੀਆਂ, ਐਂਬੂਲੈਂਸਾਂ ਅਤੇ ਹੋਰ ਜ਼ਰੂਰੀ ਕੰਮਾਂ ਲਈ ਜਾਣ ਵਾਲੇ ਲੋਕਾਂ ਨੂੰ ਬਿਨਾਂ ਕਿਸੇ ਰੁਕਾਵਟ ਦੇ ਲੰਘਣ ਦੀ ਆਗਿਆ ਦਿੱਤੀ। ਇਹ ਪ੍ਰਦਰਸ਼ਨ ਕਿਸਾਨਾਂ ਅਤੇ ਮਜ਼ਦੂਰਾਂ ਦੇ ਹੱਕਾਂ ਲਈ ਜ਼ੋਰਦਾਰ ਮੰਗ ਪੇਸ਼ ਕਰਨ ਦੀ ਕਵਾਇਦ ਦਾ ਹਿੱਸਾ ਹੈ। ਆਓ ਵੇਖਦੇ ਹਾਂ ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਖਾਸ ਰਿਪੋਰਟ।
ਇਹ ਨਿਰੀਆਂ ਮੰਗਾਂ ਕਿਸਾਨ ਦੀਆਂ ਨਹੀਂ। ਜਿਹੜੇ ਘਰ ਚੁੱਲ੍ਹਾ ਬਲਦਾ ਹੈ, ਇਹ ਸੇਕ ਉੱਥੋਂ ਤੱਕ ਵੀ ਜਾਣਾ। ਜੇ ਕੋਈ ਮਤ ਸਮਝੇ ਕਿ ਮੇਰੀ ਜ਼ਮੀਨ ਹੈ ਤੇ ਮੈਨੂੰ ਲੜਨਾ ਚਾਹੀਦਾ, ਮੈਨੂੰ ਧਰਨੇ 'ਚ ਜਾਣਾ ਚਾਹੀਦਾ ਤੇ ਮੇਰੀ ਜ਼ਮੀਨ ਨਹੀਂ, ਮੈਨੂੰ ਨਹੀਂ ਜਾਣਾ ਚਾਹੀਦਾ।
ਵੇਖੋ, ਅਸੀਂ ਇਕੱਲੇ ਪੰਜਾਬ ਦੀ ਲੜਾਈ ਨਹੀਂ ਲੜਦੇ, ਅਸੀਂ ਪੂਰੇ ਦੇਸ਼ ਦੀ ਲੜਾਈ ਲੜਦੇ। ਦੇਸ਼ ਦੀ ਲੜਾਈ ਲੜਨ ਦੇ ਲਈ ਤੇ ਇਸੇ ਕਰਕੇ ਸਾਡੇ ਨਾਲ ਪੂਰਾ ਦੇਸ਼ ਖੜਾ ਵਾ। ਤੁਸੀਂ ਕੱਲ ਸੋਸ਼ਲ ਮੀਡੀਆ ਤੇ ਵੇਖਿਆ ਹੋਊ, ਹਰਿਆਣੇ ਦੀਆਂ ਖਾਪ ਪੰਚਾਇਤਾਂ ਨੇ ਫੈਸਲੇ ਲਏ ਆ, ਮਤੇ ਪਾ ਕੇ ਦਿੱਤੇ ਆ। ਪੰਧੇਰ ਸਾਹਿਬ ਉੱਥੇ ਪਹੁੰਚੇ ਸੀ, ਉਹਨਾਂ ਮਤੇ ਪਾ ਕੇ ਦੇਤੇ ਵੀ ਅਸੀਂ ਪੰਜਾਬ ਦੇ ਨਾਲ।
ਵੀ ਸਾਡੇ ਨਾਲ ਝੋਨੇ ਦੇ ਸੀਜ਼ਨ 'ਚ ਲੁੱਟ ਹੋਈ ਆ, ਸਾਨੂੰ ਉਹ ਲੁੱਟ ਦਾ ਦਰਦ ਕਿੰਨਾ ਕਾ, ਸਾਨੂੰ ਉਹ ਲੁੱਟ ਦੀ ਤਕਲੀਫ ਕਿੰਨੀ ਕਾ, ਸਾਨੂੰ ਉਹ ਲੁੱਟ ਦੀ ਚੋਭ ਕਿੰਨੀ ਕਾ, ਕੀ ਉਹ ਜਿਹੜੀ ਲੁੱਟ ਆ ਉਹ ਅਗਲੇ ਕਿਹੜੇ ਪਾਸੇ ਨੂੰ ਲੈ ਕੇ ਜਾਊਗੀ?
ਆ ਜਾ ਆ ਜਾ ਭਰਾਵਾ, ਬੈਠੋ ਬੈਠੋ, ਆ ਜਾਓ।
ਉਹ ਲੁੱਟ ਜਿਹੜੀ ਆ ਗਰਜ ਜਾਵੇ, ਆਵਾਜ਼ ਜਾਵੇ, ਦੋਵੇਂ ਹੱਥ ਖੜੇ ਕਰਕੇ ਚੜ੍ਹਦੀ ਕਲਾ ਦਾ ਜਵਾਬ ਦੇਣਾ ਆ, ਤਾਂ ਕਿ ਹਮਲਾਵਰ ਨੂੰ ਪਤਾ ਲੱਗ ਜੇ ਜੇਕਰ ਅਸੀਂ ਪੰਜਾਬ ਵੱਲ ਉਤਰੇ ਤੇ ਜ਼ਮੀਨਾਂ 'ਚ ਪੈਰ ਪਾਇਆ, ਇੱਥੇ ਹਾਲਾਤ ਕੀ ਬਣਨਗੇ। ਇਹ ਉਹ ਭੋਲੇ ਨੀ ਗੇ ਜੇ ਤਰੀਕੇ ਨਾਲ ਤੁਸੀਂ ਬਾਕੀ ਰਾਜਾਂ ਦੇ ਵਿੱਚ ਲੋਕਾਂ ਨੂੰ ਜ਼ਮੀਨਾਂ ਤੋਂ ਵਿਹਲਿਆਂ ਕਰ ਦਿੱਤਾ, ਜੇ ਤਰੀਕੇ ਨਾਲ ਤੁਸੀਂ ਲੋਕਾਂ ਦੇ ਚਾਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਾਸੇ ਮੇਰੇ ਭਰਾ ਆ, ਇੱਧਰ ਬੈਠਣ ਦਾ ਯਤਨ ਕਰੋ। ਭਾਈ ਬੇਨਤੀ ਆ ਵੀ ਦੋ ਮਿੰਟ ਤੋਂ ਪਹਿਲਾਂ ਪਹਿਲਾਂ ਬਹਿ ਜਾਓ ਹੁਣ ਮੇਰੇ ਵੀਰ, ਤਾਂ ਅੱਗੇ ਸਾਰਾ ਕੰਮ ਸਟੇਜ ਦਾ ਚੱਲਣਾ ਆ। ਦੋ ਮਿੰਟ ਤੋਂ ਪਹਿਲਾਂ ਪਹਿਲਾਂ ਬਹਿ ਜਾਓ, ਕੋਈ ਵੀ ਨਾ।
ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਜਾਗਦੀਆਂ ਜ਼ਮੀਰਾਂ ਦਾ ਏਕਾ ਜਿੰਦਾਬਾਦ, ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਆਓ ਹੁਣ ਆਪਾਂ ਡਾਕਟਰ
ਆਪ ਜੀ ਦਾ ਬਹੁਤ ਧੰਨਵਾਦ ਜੋ ਆਪ ਜੀ ਇਸ ਇਲਾਕੇ ਦੀ, ਇਸ ਖਿੱਤੇ ਦੀ ਜਿਹੜੀ ਰੀੜ੍ਹ ਦੀ ਹੱਡੀ ਆ, ਉਹਨੂੰ ਜਿਉਂਦਾ ਰੱਖਣ ਵਾਸਤੇ ਆਪ ਜੀ ਸੰਘਰਸ਼ ਕਰ ਰਹੇ ਹੋ। ਮੈਂ ਆਪ ਜੀ ਦੇ ਚਰਨਾਂ 'ਚ ਕੁਝ ਕੁ ਬੇਨਤੀਆਂ ਕਰਨੀਆਂ ਕਿ ਚਲੋ ਜਿੱਥੇ ਆਪਾਂ ਨੂੰ ਆਪਣਾ ਆਰਥਿਕ ਪੱਖ ਮਜ਼ਬੂਤ ਕਰਨਾ ਹੈ, ਆਪਣੀ ਜਿਹੜੀ ਇਸ ਖਿੱਤੇ ਦੀ ਰੋਜੀ ਰੋਟੀ ਦੇ ਸਾਧਨ ਆ ਉਹਨੂੰ ਮਜ਼ਬੂਤ ਕਰਨਾ,
ਆ ਮੋਟਰਸਾਈਕਲ ਕਿੰਨੇ ਲਾਤਾ ਸਾਈਡ ਤੇ?
ਉਹਦੇ ਨਾਲ ਨਾਲ ਅਸੀਂ ਆਪਣੀ ਇੱਥੋਂ ਦੇ ਰਹਿਣ ਦੀ ਜਿਹੜਾ ਸਾਡਾ ਰੋਜ਼ ਦਾ ਰਹਿਣ ਦਾ ਵਿਹਾਰ ਆ ਉਹਨੂੰ ਵੀ ਦਰੁਸਤ ਕਰਨਾ ਪਊਗਾ। ਤੇ ਜਿੱਥੋਂ ਸਰਕਾਰ ਸਾਨੂੰ ਦਬਾ ਰਹੀ ਆ ਜਾਂ ਸਰਕਾਰ ਸਾਨੂੰ ਉਸ ਤਰੀਕੇ ਨਾਲ, ਪੂਰੀ ਦੁਨੀਆ ਨੂੰ ਵੈਸੇ ਤਾਂ ਦੇਖਿਆ ਜਾ ਰਿਹਾ ਕਿ ਸਾਰਾ ਕੁਝ ਬਦਲਿਆ ਜਾ ਰਿਹਾ।
ਸਾਡੇ ਨਾਲ ਗੁਰਪ੍ਰੀਤ ਸਿੰਘ ਜੀ ਖਾਨਪੁਰ ਵਿਚਾਰਾਂ ਦੀ ਸਾਂਝ ਪਾ ਰਹੇ ਸੀ, ਸੋ ਆਪਾਂ ਉਹਨਾਂ ਦੇ ਵਿਚਾਰ ਸਾਰਿਆਂ ਨੇ ਸਰਵਣ ਕੀਤੇ ਆ। ਹੁਣ।
ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ। ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਦੇ ਲਾਈਟਾਂ ਵਾਲੇ ਚੌਂਕ ਦੇ ਵਿੱਚ ਜੋ ਮੁੱਖ ਮਾਰਗ ਚੰਡੀਗੜ੍ਹ ਨੂੰ ਜਾ ਰਿਹਾ, ਸ਼੍ਰੀ ਹਰਗੋਬਿੰਦਪੁਰ ਦੇ ਦੁਕਾਨਦਾਰ ਭਰਾਵਾਂ ਵੱਲੋਂ, ਰੇਹੜੀ ਫੜੀ ਵਾਲਿਆਂ ਵੱਲੋਂ, ਬਾਜ਼ਾਰ ਵੱਲੋਂ ਪੂਰੀ ਜਿਹੜੀ ਸਪੋਰਟ ਹੈ ਉਹ ਕੀਤੀ ਗਈ, ਹਮਾਇਤ ਜਿਹੜੀ ਦਿੱਤੀ ਗਈ ਆ। ਸ਼ਾਂਤਮਈ ਤਰੀਕੇ ਨਾਲ ਕੱਲ੍ਹ ਜਦੋਂ ਇਹ ਗੱਲ ਲੋਕਾਂ ਤੱਕ ਲੈ ਕੇ ਆਏ ਆ, ਆਪ ਕਿਹਾ ਵੀ ਅਸੀਂ ਆਪਣੇ ਕਾਰੋਬਾਰ ਬੰਦ ਕਰਾਂਗੇ ਤੇ ਜਿਹੜਾ ਆਪਣਾ ਇੱਥੇ ਧਰਨੇ ਦਾ ਪ੍ਰੋਗਰਾਮ ਸੀਗਾ ਲਾਈਟਾਂ ਵਾਲੇ ਚੌਂਕ ਦੇ ਵਿੱਚ, ਜਿਹੜਾ ਚੰਡੀਗੜ੍ਹ ਮੁੱਖ ਮਾਰਗ ਆ, ਬਟਾਲਾ ਸ਼੍ਰੀ ਹਰਗੋਬਿੰਦਪੁਰ ਚੰਡੀਗੜ੍ਹ ਜਿਹੜਾ ਮੁੱਖ ਮਾਰਗ ਆ, ਇੱਥੇ ਜਿੱਥੇ ਕਿਸਾਨ ਇੱਥੇ ਪਹੁੰਚੇ ਆ, ਉੱਥੇ ਦੁਕਾਨਦਾਰ ਭਰਾ, ਰੇਹੜੀ ਫੜੀ ਵਾਲੇ, ਬਾਜ਼ਾਰ ਵਾਲੇ ਉਹ ਆਪਣੇ ਇੱਥੇ ਪਹੁੰਚ ਕੇ ਉਹਨਾਂ ਨੇ ਪੂਰੀ ਹਮਾਇਤ ਦਿੱਤੀ ਆ। ਆੜ੍ਹਤੀਏ ਭਾਈਚਾਰੇ ਵੱਲੋਂ ਵੀ ਇੱਥੇ ਚਾਹ ਦਾ ਪ੍ਰਬੰਧ ਨਾਲ ਹੋਰ ਜਿਹੜੀਆਂ ਵਸਤਾਂ ਸਵੇਰੇ ਠੰਡ ਦੇ ਸਮੇਂ ਉਹ ਪਹੁੰਚਾਈਆਂ ਗਈਆਂ ਆ ਤੇ ਜਿਹੜੇ ਸੰਗਤਾਂ ਵੱਲੋਂ ਲੰਗਰ ਦਾ ਪ੍ਰਬੰਧ ਜਿਹੜਾ ਆ ਉਹ ਵੀ ਇੱਥੇ ਕੀਤਾ ਗਿਆ। ਭਾਈ ਮਾਨ ਸਾਹਿਬ ਵੱਲੋਂ ਵੱਡੀ ਸੇਵਾ ਜਿਹੜੀ ਇੱਥੇ ਲੰਗਰ ਦੀ ਜਿਹੜੀ ਤੇ ਵੱਖ ਵੱਖ ਪਿੰਡਾਂ ਵੱਲੋਂ ਲੰਗਰ ਦੀ ਸੇਵਾ ਸੰਗਤ ਦੀ ਜਿਹੜੀ ਆ ਉਹ ਕੀਤੀ ਗਈ ਹੈ।
ਕੀ ਲੱਗਦਾ ਕਿ ਪੰਜਾਬ ਬੰਦ ਨਾਲ ਉੱਤੇ ਤੱਕ ਕੋਈ ਤੁਹਾਡੀ ਆਵਾਜ਼ ਪਹੁੰਚੇ?
ਬਿਲਕੁਲ ਜੀ, ਇਹਨਾਂ ਲੋਕਾਂ ਦੇ ਉੱਪਰ ਸਾਨੂੰ ਭਰੋਸਾ ਆ ਜਿਹੜੇ ਅੱਜ ਜਿਸ ਤਰੀਕੇ ਨਾਲ ਜੰਗ ਦੇ ਮੈਦਾਨ ਦੇ ਵਿੱਚ ਉਤਰੇ ਆ, ਇਹਨਾਂ ਨੇ ਜਿੱਥੇ ਆਗੂਆਂ ਦਾ, ਜਥੇਬੰਦੀਆਂ ਦਾ ਮਨ ਖੁਸ਼ ਕੀਤਾ ਆ, ਇਹ ਜੰਗ ਦੇ ਵਿੱਚ ਉਤਰੇ ਆ, ਉੱਥੇ ਸਰਕਾਰ ਨੂੰ ਵੀ ਇਹਦੇ ਨਾਲ ਦੰਦਲਾਂ ਪੈਣਗੀਆਂ, ਸਰਕਾਰ ਨੂੰ ਸੋਚਣ ਲਈ ਮਜਬੂਰ ਹੋਣਾ ਪਊਗਾ। ਇੱਕ ਦਿਨ ਵਾਸਤੇ ਜਿਹੜੀ ਲੋਕਾਂ 'ਚ ਅਸੀਂ ਗੱਲ ਲੈ ਕੇ ਗਏ, ਬੇਨਤੀ ਲੈ ਕੇ ਗਏ ਆ, ਲੋਕ ਇਸ ਦਰਦ ਨੂੰ, ਗੱਲ ਨੂੰ ਸਮਝ ਰਹੇ ਆ ਵੀ ਜਿੱਥੇ ਅੱਜ ਕੁਝ ਘੰਟੇ ਜਾਂ ਇੱਕ ਦਿਨ ਵਾਸਤੇ ਅਸੀਂ ਕਾਰੋਬਾਰ ਰੋਕੇ ਆ, ਇਹ ਕਾਰੋਬਾਰਾਂ ਨੂੰ ਬਚਾਉਣ ਵਾਸਤੇ ਜੰਗ ਲੜੀ ਜਾ ਰਹੀ ਆ, ਦੁਕਾਨਦਾਰੀ ਨੂੰ ਬਚਾਉਣ ਵਾਸਤੇ ਜੰਗ ਲੜੀ ਜਾ ਰਹੀ ਆ। ਜੇ ਕੁਝ ਸਮੇਂ ਵਾਸਤੇ ਅੱਜ ਦੁਕਾਨਾਂ ਬੰਦ ਰੱਖੀਆਂ, ਇੱਕ ਦਿਨ ਵਾਸਤੇ ਦੁਕਾਨਾਂ ਬੰਦ ਰੱਖੀਆਂ, ਇਹ ਸਦਾ ਕਾਰੋਬਾਰਾਂ ਨੂੰ ਬਚਾਉਣ ਵਾਸਤੇ ਜਿਹੜੀ ਗੱਲ ਆ, ਇਹ ਲੋਕਾਂ ਤੱਕ ਲੈ ਕੇ ਜਿਹੜੀ ਆ ਇਹ ਗਈ ਗਈ।
ਇੰਨੀ ਠੰਡ ਵਿੱਚ ਤੁਹਾਡੇ ਆਗੂ ਜਿਹੜੇ ਪਹੁੰਚੇ ਨੇ ਜਾਂ ਵਰਕਰ ਪਹੁੰਚੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਸਾਨੂੰ ਆਪਣੇ ਆਗੂਆਂ ਦੇ, ਸਾਨੂੰ ਆਪਣੇ ਕੈਡਰ ਤੇ ਮਾਣ ਆ, ਭਰੋਸਾ ਆ। ਜਦੋਂ ਵੀ ਗੱਲ ਲੋਕਾਂ ਤੱਕ ਲੈ ਕੇ ਗਈਆਂ ਗਏ ਆ, ਇਹਨਾਂ ਆਗੂਆਂ ਨੇ, ਵਰਕਰਾਂ ਨੇ ਕਦੀ ਵੀ ਜਥੇਬੰਦੀ ਦੀ ਪਿੱਠ ਨਹੀਂ ਲੱਗਣ ਦਿੱਤੀ। ਭਾਵੇਂ ਠੰਡ ਹੋਵੇ, ਗਰਮੀਆਂ ਹੋਣ, ਬਰਸਾਤ ਹੋਵੇ, ਕਿੰਨੇ ਵੀ ਫਸਲੀ ਰੁਝੇਵੇਂ ਹੋਣ, ਵੱਧ ਚੜ੍ਹ ਕੇ ਜਿਹੜਾ ਆਪਣਾ ਸਾਥ ਆ ਉਹ ਅੰਦੋਲਨਾਂ 'ਚ ਦਿੱਤਾ ਹੈ।
ਧੰਨਵਾਦ।